ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਮੁਸਲਮਾਨਾਂ ਦੀ ਗੁੱਡੀ ਤੇ ਕਾਸਟ ਹੈਗੀ ਉਹਨਾਂ ਦੀ ਮਰਾਸੀ ਮੁਸਲਮਾਨ, ਮਰਾਸੀ ਨੇ ਜਿਹੜੇ, ਮਰਾਸੀ ਹੁੰਦੇ ਨੇ ਜਿਹੜੇ, ਤੇ ਉਹਨਾਂ ਦੀ ਕੁੜੀ ਹੈਗੀ ਆਪਣੇ ਕੋਲੇ ਕੈਨੇਡਾ 'ਚ ਪੀਆਰ ਤੇ ਪੱਚੀ ਸਾਲ ਉਮਰ ਹੈ ਭੈਣ ਦੀ। ਤੇ ਜੇ ਕੋਈ ਮੇਰਾ ਵੀਰ ਲੱਗਿਆ ਹੋਇਆ ਸਾਰਾ ਖਰਚਾ ਉਹਨਾਂ ਦਾ ਦੇ ਸਕਦਾ, ਤੀਹ ਲੱਖ ਰੁਪਈਆ ਡਿਮਾਂਡ ਆ ਉਹਨਾਂ ਦੀ, ਤੇ ਜੇ ਕੋਈ ਮੇਰਾ ਵੀਰ ਦੇ ਸਕਦਾ ਤਾਂ ਮੇਰੇ ਨਾਲ ਸੰਪਰਕ ਕਰੋ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਪਚੱਤਰ ਕਿੱਲਿਆਂ ਦੇ ਵਿੱਚ ਮੁੰਡਾ ਜੀ। ਤੇ ਜੇ ਕੋਈ ਵਧੀਆ ਰਿਚ ਫੈਮਿਲੀ ਚੋਂ ਕੁੜੀ ਹੈਗੀ ਹੈ, ਕੁੜੀ ਦੇ ਪਰਿਵਾਰ ਕੋਲੇ ਘੱਟੋ ਘੱਟ ਪੰਜਾਹ ਸੱਠ ਕਿੱਲੇ ਤਾਂ ਹੋਣ ਜੀ। ਤੇ ਜੇ ਕੋਈ ਇਹੋ ਜਿਹੀ ਕੁੜੀ ਹੈਗੀ ਹੈ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰੋ। ਤੇ ਮੁੰਡਾ ਆਪਣੇ ਇੱਧਰ ਬਠਿੰਡੇ ਏਰੀਏ ਦਾ ਜੀ, ਪਚੱਤਰ ਕਿੱਲਿਆਂ ਦੇ ਵਿੱਚ ਆ, ਧਿਆਨ ਨਾਲ ਸੁਣ ਲਓ। ਆਪਾਂ ਨੂੰ ਗੁੱਡੀ ਚਾਹੀਦੀ ਹੈ ਜੀ, ਘੱਟੋ ਘੱਟ ਛੱਬੀ ਕੁ ਸਾਲ ਦੀ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਪ੍ਰਜਾਪਤ ਘੁਮਾਰਾਂ ਦਾ ਮੁੰਡਾ ਫੌਜੀ ਤੇ ਆਪਾਂ ਨੂੰ ਕੁੜੀ ਵੀ ਪ੍ਰਜਾਪਤ ਘੁਮਾਰਾਂ ਦੀ ਚਾਹੀਦੀ ਹੈ ਜੀ, ਘੱਟੋ ਘੱਟ ਕੁੜੀ ਬੀਏ ਹੋਵੇ ਜੀ। ਤੇ ਬਾਕੀ ਗੱਲ ਆਪਾਂ ਕਰਾਂਗੇ ਫੋਨ ਤੇ। ਤੇ ਆਪਾਂ ਨੂੰ ਚਾਹੀਦੀ ਹੈ ਪ੍ਰਜਾਪਤ ਘੁਮਾਰਾਂ ਦੀ ਕੁੜੀ, ਮੁੰਡਾ ਫੌਜੀ ਹੈ। ਜੇ ਕੋਈ ਮੇਰੀ ਭੈਣ ਫੌਜੀ ਵੀਰ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਜੀ ਮਹਿਰਿਆਂ ਦਾ ਮੁੰਡਾ, ਉਮਰ ਹੈਗੀ ਆ ਉਨੱਤੀ ਸਾਲ ਤੇ ਵੀਰ ਇੰਗਲੈਂਡ ਦੇ ਵਿੱਚ ਹੈ ਪੱਕਾ। ਤੇ ਆਪਾਂ ਨੂੰ ਚਾਹੀਦੀ ਹੈ ਜੀ ਮਹਿਰਿਆਂ ਦੀ ਗੁੱਡੀ, ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਤੇ ਆਪਾਂ ਨੂੰ ਮਹਿਰਿਆਂ ਦੀ ਗੁੱਡੀ ਚਾਹੀਦੀ ਹੈ, ਗੁੱਡੀ ਵੀਰ ਤੋਂ ਛੋਟੀ ਹੋਵੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਵੀਰ ਗੁਰਸਿੱਖ ਹੈ ਜੀ ਤੇ ਜੇ ਕੋਈ ਮੇਰੀ ਭੈਣ ਮਹਿਰਿਆਂ ਦੀ ਕੁੜੀ ਗੁਰਸਿੱਖ ਵੀਰ ਦੀ ਚਾਹਨਾ ਰੱਖਦੀ ਹੈ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ। ਇਹ ਅੱਜ ਮੈਂ ਬੈਡ ਕਮੈਂਟਾਂ ਖਾਤਰ ਵੀਡੀਓ ਪਾਈ ਹੈ ਤੇ ਕੱਲ ਮੈਂ ਭੈਣ ਦਾ ਇੱਕ ਦਾ ਡਾਟਾ ਪਾਇਆ ਸੀਗਾ ਤੇ ਜਿਹੜੀ ਭੈਣ ਕਾਲੇ ਰੰਗ ਦੀ ਸੀ ਤੇ ਥੋੜੀ ਜਿਹੀ ਤੁਹਾਨੂੰ ਕਿਹਾ ਸੀ ਵੀ ਅੱਖ 'ਚ ਵੀ ਨੁਕਸ ਹੈ। ਇਹਦੇ ਵਿੱਚ ਹੱਸਣ ਵਾਲੀ ਗੱਲ ਤਾਂ ਕੋਈ ਹੈ ਨਹੀਂਗੀ, ਠੀਕ ਹੈ। ਇਹ ਜਿਹੜਾ ਨੁਕਸ ਹੈ ਇਹ ਕਿਸੇ ਉਮਰ 'ਚ ਵੀ ਜਾ ਕੇ ਕਿਸੇ ਤੇ ਵੀ ਪੈ ਸਕਦਾ। ਕਿਉਂ ਕਿਸੇ ਦਾ ਮਜ਼ਾਕ ਉਡਾਉਂਦੇ ਹੋ? ਮੇਰੀ ਆਈਡੀ 'ਚ ਆ ਕੇ ਇਹੋ ਜਿਹੇ ਕਮੈਂਟ ਕਰਦੇ, ਇਹਨੂੰ ਵਿਆਹ ਕਰਾਉਣ ਨੂੰ ਕੀ ਲੱਗਿਆ ਹੋਇਆ, ਇਹ ਫਿਰ ਘਰੇ ਨਹੀਂ ਬੈਠਿਆ ਜਾਂਦਾ ਇਹ ਤੋਂ, ਇਹਨੂੰ ਲੰਡੀ ਨੂੰ ਕਹਿ ਘਰੇ ਬੈਠ। ਇਹ ਇਹੋ ਜਿਹੀਆਂ ਗੱਲਾਂ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਕਮੈਂਟਾਂ ਦੇ ਵਿੱਚ ਆਪਦੀਆਂ ਦੱਸਦੇ ਹੋ। ਤੁਹਾਡੇ ਘਰੇ ਧੀਆਂ ਭੈਣਾਂ ਹੈ ਨਹੀਂ ਗੀਆਂ? ਕਿਉਂ ਤੁਸੀਂ ਕਿਸੇ ਧੀ ਭੈਣ ਦਾ ਮਜ਼ਾਕ ਉਡਾਉਂਦੇ ਹੋ ਇੱਥੇ? ਜੇ ਮੈਨੂੰ ਅਗਲਾ ਕਹਿੰਦਾ ਮੈਂ ਡਾਟਾ ਪਾ ਦਿੰਦੀ ਆ, ਮੈਂ ਤੁਹਾਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਵੀ ਮਾੜੇ ਕਮੈਂਟ ਨਾ ਕਰਿਆ ਕਰੋ। ਜਿਹਨੇ ਦੇਖਣੀ ਹੈ ਦੇਖੋ ਵੀਡੀਓ, ਨਹੀਂ ਦੇਖਣੀ ਨਾ ਦੇਖੋ। ਤੇ ਕਿਸੇ ਧੀ ਭੈਣ ਦੀ ਜਦੋਂ ਵੀਡੀਓ ਪਾਈ ਹੁੰਦੀ ਹੈ ਜੀ, ਬੈਡ ਕਮੈਂਟ ਨਾ ਕਰਿਆ ਕਰੋ। ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਨੱਬੇ ਬੋਰਨ ਇੱਕ ਭੈਣ ਆਈ ਹੈ ਜੀ ਡਿਵੋਰਸ ਵਾਲੀ, ਤੇ ਮੁੰਡਾ ਆਪਾਂ ਨੂੰ ਜੱਟਾਂ ਦਾ ਚਾਹੀਦਾ ਕਿਉਂਕਿ ਕੁੜੀ ਵੀ ਜੱਟਾਂ ਦੀ ਹੋਈ ਹੈ ਤੇ ਭੈਣ ਦੀ ਉਮਰ ਬਣਦੀ ਹੈ ਤੇਤੀ ਚੌਂਤੀ ਕੁ ਸਾਲ ਉਹ ਹਿਸਾਬ ਨਾਲ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਜੇ ਕੋਈ ਮੇਰਾ ਵੀਰ ਪੰਜ ਸੱਤ ਕਿੱਲਿਆਂ ਦੇ ਵਿੱਚ ਹੈਗਾ ਤਾਂ ਆਪਾਂ ਨੂੰ ਇਹ ਭੈਣ ਲਈ ਮੁੰਡਾ ਚਾਹੀਦਾ ਜੀ, ਇਹ ਤੋਂ ਵੱਡਾ। ਵੀਡੀਓ ਨੂੰ ਕਰ ਜੀ। ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਆਈ ਹੈ ਸਰੈੜਿਆਂ ਦੀ ਕੁੜੀ। ਸਰੈੜੇ ਆਪਾਂ ਨੂੰ ਪਤਾ ਨਹੀਂ ਜੀ ਕੀ ਕਾਸਟ ਹੁੰਦੀ ਹੈ, ਤੇ ਉਹਨਾਂ ਨੂੰ ਜਾਂ ਸਰੈੜਿਆਂ ਦੀ ਕਾਸਟ 'ਚ ਹੋਵੇ ਜਾਂ ਬਾਣੀਆਂ ਦੀ ਹੋਵੇ ਜਾਂ ਖੱਤਰੀਆਂ ਦੇ ਹੋਣ। ਬਾਕੀ ਜੇ ਕਿਸੇ ਨੂੰ ਸਰੈੜਿਆਂ ਦਾ ਪਤਾ ਹੈ ਤਾਂ ਕਮੈਂਟ 'ਚ ਦੱਸ ਦਿਓ। ਛੱਬੀ ਕੁ ਸਾਲ ਏਜ ਹੈ ਭੈਣ, ਬਾਰਾਂ ਕੁ ਪੜ੍ਹੀ ਹੋਈ ਹੈ, ਘਰੇਲੂ ਹੈ ਭੈਣ ਤੇ ਘਰੇਲੂ ਕੰਮ ਕਰਨ ਖਾਤਰ ਭੈਣ ਦਾ ਬੁਟੀਕ ਦਾ ਵੀ ਕਰਿਆ ਹੋਇਆ ਜੀ ਉਹਦੇ ਲਈ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਆ ਅੱਜ ਗੁੱਡੀ ਮਾਨਸਾ ਏਰੀਏ ਤੋਂ ਤੇ ਭੈਣ ਨੂੰ ਵੀਹ ਕਿੱਲੇ ਪੈਲੀ ਆਉਂਦੀ ਹੈ ਜੀ। ਭੈਣ ਦਾ ਹੋਇਆ ਹੋਇਆ ਡਿਵੋਰਸ, ਭੈਣ ਕੋਲੇ ਬੱਚਾ ਨਹੀਂ ਹੁੰਦਾ ਜੀ, ਭੈਣ ਕੋਲੇ ਬੱਚਾ ਨਹੀਂ ਹੁੰਦਾ, ਬੱਚੇ ਵਾਲਾ ਚਾਹੀਦਾ ਆਪਾਂ ਨੂੰ। ਬੱਤੀ ਕੁ ਸਾਲ ਉਮਰ ਹੈ ਭੈਣ ਦੀ, ਜੱਟਾਂ ਦੀ ਕੁੜੀ ਹੈ। ਆਪਾਂ ਨੂੰ ਦਸ ਕਿੱਲਿਆਂ ਤੋਂ ਉੱਤੇ ਚਾਹੀਦਾ ਜੀ। ਭੈਣ ਨੂੰ ਵੀਹ ਕਿੱਲੇ ਆਉਂਦੇ ਨੇ, ਦਸ ਕਿੱਲਿਆਂ ਤੋਂ ਉੱਤੇ ਮੁੰਡਾ ਹੋਵੇ ਤੇ ਨਾਲੇ ਉਹਦੇ ਕੋਲੇ ਬੱਚਾ ਵੀ ਹੋਵੇ। ਭੈਣ ਨੇ ਬੱਚੇ ਵਾਲੇ ਨਾਲ ਵਿਆਹ ਕਰਾਉਣਾ। ਵੀਡੀਓ ਨੂੰ ਦੱਬ ਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਆਪਣੇ ਕੋਲੇ ਆਈ ਹੈ ਇੱਧਰ ਮੋਗੇ ਏਰੀਏ ਦੇ ਵਿੱਚੋਂ ਗੁੱਡੀ, ਸਾਢੇ ਚਾਰ ਸੌ ਕਿੱਲਾ ਉਹਨਾਂ ਦਾ ਆਪਦਾ ਤੇ ਉਹਨਾਂ ਨੂੰ ਚਾਹੀਦਾ ਯੂ ਐਸ ਏ ਦਾ ਸਿਟੀਜ਼ਨ ਮੁੰਡਾ, ਜਿਹਦਾ ਉੱਥੇ ਆਪਦਾ ਘਰ-ਬਾਰ ਹੋਵੇ ਤੇ ਆਪਦਾ ਕੋਈ ਉੱਥੇ ਤਕੜਾ ਕੰਮ ਹੋਵੇ, ਤੇ ਇਦਾਂ ਦਾ ਮੁੰਡੇ ਦੀ ਮੰਗ ਹੈ ਜੀ। ਤੇ ਭੈਣ ਦੀ ਉਮਰ ਤਰਾਨਵੇਂ ਦੀ ਬੋਰਨ ਹੈ, ਭੈਣ ਸੋਹਣੀ ਸੁਨੱਖੀ ਹੈ, ਠੀਕ ਹੈ ਜੀ। ਤੇ ਹਾਈਟ ਹੁਈਟ ਆਪਾਂ ਨਹੀਂ ਦੱਸਾਂਗੇ, ਆਪਾਂ ਭੇਜਾਂਗੇ ਤੁਹਾਨੂੰ ਡਾਟਾ। ਤੇ ਆਪਣੇ ਖਾਤਰ ਵਧੀਆ, ਇਹ ਭੈਣ ਖਾਤਰ ਤਕੜੇ ਘਰੋਂ ਮੁੰਡਾ ਤੇ ਜ਼ਮੀਨ ਘੱਟੋ ਘੱਟ ਸੱਠ ਸੱਤਰ ਕਿੱਲੇ, ਅੱਸੀ ਕਿੱਲੇ ਹੋਣ ਤਾਂ ਬਾਹਲਾ ਵਧੀਆ, ਜਾਂ ਫਿਰ ਉਧਰ ਅਮਰੀਕਾ ਦੇ ਵਿੱਚ ਜ਼ਮੀਨ ਲੈਤੀ ਹੋਵੇ। ਘੱਟੋ ਘੱਟ ਚਾਰ ਪੰਜ ਕਰੋੜ ਰੁਪਈਆ ਕੁੜੀ ਦੇ ਵਿਆਹ ਦੇ ਉੱਤੇ ਲਾਉਣਾ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਦੂਜੇ ਨੰਬਰ ਤੇ ਕਿਸੇ ਦਾ ਮਜ਼ਾਕ ਨਹੀਂ ਉਡਾਈਦਾ, ਜ਼ਮੀਨ ਸਭ ਕੋਲ ਹੀ ਹੈ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਭੈਣ ਦੀ ਕਰੀ ਹੋਈ ਹੈ ਬੀਐਸਸੀ ਨਰਸਿੰਗ। ਭੈਣ ਦੀ ਉਮਰ ਹੈਗੀ ਹੈ ਅਠਾਈ ਸਾਲ, ਜੱਟਾਂ ਦੀ ਕੁੜੀ ਹੈ ਜੀ। ਆਪਾਂ ਨੂੰ ਮੁੰਡਾ ਬਾਹਰਲਾ ਚਾਹੀਦਾ, ਕੈਨੇਡਾ 'ਚ ਜਾਂ ਅਮਰੀਕਾ ਦੇ ਵਿੱਚ ਪੱਕਾ ਹੋਵੇ ਜੀ ਮੁੰਡਾ, ਤੇ ਉਦੋਂ ਬਾਅਦ 'ਚ ਆਸਟ੍ਰੇਲੀਆ ਵੀ ਚੱਲ ਜੂਗਾ। ਤੇ ਇਹ ਤਿੰਨ ਕੰਟਰੀਆਂ ਦੇ ਵਿੱਚ ਜੇ ਕੋਈ ਮੁੰਡਾ ਭੈਣ ਤੋਂ ਬੜਾ ਇੱਕ ਦੋ ਸਾਲ ਹੈਗਾ ਤਾਂ ਆਪਣੇ ਨਾਲ ਸੰਪਰਕ ਕਰੋ। ਜ਼ਮੀਨ ਸੱਤ ਅੱਠ ਕਿੱਲੇ ਚੱਲ ਜਾਣਗੇ ਜੀ। ਧੰਨਵਾਦ।